ਗੁਰੂ ਗੋਬਿੰਦ ਸਿੰਘ ਜੀ ਉੱਚ ਦੇ ਪੀਰ ਦੇ ਭੇਸ ਵਿੱਚ ਤੇਰਾਂ ਪੋਹ ਨੂੰ ਆਲਮਗੀਰ ਕੋਲ ਪਹੁੰਚੇ ਤਾਂ ਉੱਥੇ ਭਾਈ ਮਨੀ ਸਿੰਘ ਜੀ ਦਾ ਵੱਡਾ ਭਰਾ ਭਾਈ ਨਿਗਾਹੀਆ ਸਿੰਘ ਆਪਣੇ ਪੁੱਤਰ ਸਮੇਤ ਘੋੜਿਆਂ ਦਾ ਵਪਾਰ ਕਰਦੇ ਸਨ। ਇਹ ਮਹਾਰਾਜ ਜੀ ਨੂੰ ਦੇਖ ਕੇ ਬਹੁਤ ਪ੍ਰਸੰਨ ਹੁੰਦੇ ਹਨ ਤੇ ਵਧੀਆ ਘੋੜੇ ਭੇਂਟ ਕਰਦੇ ਹਨ। ਇਸ ਤੋਂ ਪਹਿਲਾਂ ਮਹਾਰਾਜ ਜੀ ਲਈ ਘੋੜਿਆਂ ਦਾ ਕੋਈ ਪ੍ਰਬੰਧ ਨਹੀਂ ਹੋ ਸਕਿਆ ਸੀ। ਆਪ ਜੀ ਪਲੰਘ ਛੱਡ ਕੇ ਘੋੜੇ ਤੇ ਬਿਰਾਜਮਾਨ ਹੋ ਗਏ ਤੇ ਆਪ ਜੀ ਨੇ ਪੀਰ ਵਾਲੇ ਨੀਲੇ ਚੋਲੇ ਦਾ ਤਿਆਗ ਵੀ ਕਰ ਦਿੱਤਾ। ਜਦੋਂ ਮਹਾਰਾਜ ਜੀ ਘੋੜੇ ਉੱਤੇ ਸਵਾਰ ਹੋ ਕੇ ਆਪਣੇ ਤਿੰਨ ਸਿੰਘਾਂ ਨਾਲ ਜਾ ਰਹੇ ਸਨ ਤਾਂ ਰਾਹ ਵਿੱਚ ਆਪ ਨੂੰ ਥਾਂ-ਥਾਂ ਤੇ ਮੱਝੀਆਂ ਦੇ ਛੇੜੀ ਮਿਲਦੇ। ਮਹਾਰਾਜ ਜੀ ਨੇ ਇੱਕ ਵਾਗੀ ਨੂੰ ਦੁੱਧ ਪਿਲਾਉਣ ਲਈ ਆਖਿਆ। ਉਸਨੇ ਮਸ਼ਕਰੀ ਕਰਦਿਆਂ ਕਿਹਾ ਕਿ ਇਹ ਮੱਝਾਂ ਦੁੱਧ ਨਹੀਂ ਦਿੰਦੀਆਂ, ਦੁੱਧ ਦੇਣ ਵਾਲੀਆਂ ਮੱਝਾਂ ਪਿੱਛੇ ਆ ਰਹੀਆਂ ਹਨ। ਜਦ ਪਿਛਲੇ ਵਾਗੀ ਤੋਂ ਪੁੱਛਿਆ ਤਾਂ ਨਿਮਰਤਾ ਨਾਲ ਕਹਿਣ ਲੱਗਾ, ਫਕੀਰ ਲੋਕੋ, ਇਹ ਮੱਝਾਂ ਤਾਂ ਤੋਕੜਾਂ ਨੇ, ਦੁੱਧ ਨਹੀਂ ਦਿੰਦੀਆਂ। ਮਹਾਰਾਜ ਜੀ ਨੇ ਇੱਕ ਮੱਝ ਵੱਲ ਇਸ਼ਾਰਾ ਕੀਤਾ, ਇਸ ਨੂੰ ਥਾਪੀ ਦੇ ਕੇ ਚੋ, ਜ਼ਰੂਰ ਦੁੱਧ ਦੇਵੇਗੀ। ਵਾਗੀ ਨੇ ਪਾਣੀ ਪੀਣ ਵਾਲੇ ਲੋਟੇ ਵਿੱਚ, ਜੋ ਮੋਰੀਆਂ ਹੋਣ ਕਰਕੇ ਬਹੁਤ ਚੋਂਦਾ ਸੀ, ਦੁੱਧ ਚੋਇਆ, ਪਰ ਇੱਕ ਵੀ ਕਤਰਾ ਜ਼ਮੀਨ ਤੇ ਨਾ ਡਿੱਗਾ। ਵਾਗੀ ਚੋਜੀ ਪ੍ਰੀਤਮ ਦੇ ਚਰਨਾਂ ਤੇ ਝੁਕ ਗਿਆ। ਕਲਗੀਆਂ ਵਾਲੇ ਪਾਤਸ਼ਾਹ ਜਿਨ੍ਹਾਂ ਰਾਹਾਂ ਤੋਂ ਗੁਜ਼ਰਦੇ ਗਏ, ਮੁਹੱਬਤਾਂ ਵੰਡਦੇ ਗਏ। ਮਹਾਰਾਜ ਜੀ ਨੂੰ ਆਪਣੇ ਪਿਆਰੇ ਮੁਰੀਦ ਰਾਏ ਕੱਲੇ ਦੀ ਖਿੱਚ ਪੈ ਰਹੀ ਸੀ। ਰਾਏ ਕੱਲਾ ਫਕੀਰ ਸੀਰਤ, ਸਿਦਕਵਾਨ ਅਤੇ ਦਲੇਰ ਮੁਸਲਮਾਨ ਸੀ। ਇਸ ਦੀ ਧੀ ਮਹਾਰਾਜ ਜੀ ਦੇ ਮੁਰੀਦ ਨਿਹੰਗ ਖਾਂ ਦੇ ਲੜਕੇ ਆਲਮ ਖਾਂ ਨਾਲ ਵਿਆਹੀ ਹੋਈ ਸੀ। ਉਸ ਨੂੰ ਕਲਗੀਆਂ ਵਾਲੇ ਦੇ ਆਨੰਦਪੁਰ ਤਿਆਗ ਦਾ ਪਤਾ ਲੱਗ ਗਿਆ। ਉਹ ਬਹੁਤ ਦਿਨਾਂ ਤੋਂ ਉਦਾਸ ਸੀ ਤੇ ਨੀਲੇ ਵਾਲੇ ਸੋਹਣੇ ਪਾਤਸ਼ਾਹ ਜੀ ਦੇ ਦੀਦਾਰ ਨੂੰ ਤਰਸ ਰਿਹਾ ਸੀ। ਅੱਜ ਉਸ ਦਾ ਡੇਰਾ ਸਿੱਲੂਆਣੀ ਜੂਹ ਦੇ ਵਿੱਚ ਸੀ ਤੇ ਉਸ ਦੀਆਂ ਜੂਹਾਂ ਨੂੰ ਦੀਨ ਦੁਨੀ ਦੇ ਵਾਲੀ ਨੇ ਭਾਗ ਲਾਏ ਹੋਏ ਸਨ। ਉਹ ਅੱਗੋਂ ਜਾ ਕੇ ਪਾਤਸ਼ਾਹ ਜੀ ਦਾ ਸਵਾਗਤ ਕਰਦਾ ਹੈ ਅਤੇ ਸੇਵਾ ਪਾਣੀ ਦੀਆਂ ਸੇਵਾਵਾਂ ਮੁਹੱਈਆ ਕਰਵਾਉਂਦਾ ਹੈ। ਮਹਾਰਾਜ ਜੀ ਨੇ ਉਸਨੇ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਜੀ ਦਾ ਪਤਾ ਮੰਗਵਾਉਣ ਲਈ ਕਿਹਾ। ਨੂਰਾ ਮਾਹੀ ਇਸ ਸਮੇਂ ਪਾਤਸ਼ਾਹ ਜੀ ਮਿੱਟੀ ਦੀ ਇੱਕ ਨਿੱਕੀ ਜਿਹੀ ਡਿੱਗ ਉੱਤੇ ਬੈਠੇ ਸਨ ਅਤੇ ਰਾਏ ਕੱਲਾ ਸੁੱਕੇ ਘਾਹ ਉੱਤੇ ਮਹਾਰਾਜ ਜੀ ਦੇ ਚਰਨਾਂ ਕੋਲ ਬੈਠਾ ਸੀ। ਮਾਹੀ ਨੇ ਰੋ ਰੋ ਕੇ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਜੀ ਦੀ ਸ਼ਹੀਦੀ ਦਾ ਦਰਦਨਾਕ ਹਾਲ ਸੁਣਾਇਆ। ਪਾਤਸ਼ਾਹ ਜੀ ਤੀਰ ਨਾਲ ਇੱਕ ਕਾਹੀ ਦੇ ਬੂਟੇ ਦੀਆਂ ਜੜ੍ਹਾਂ ਨੂੰ ਖੋਦ ਰਹੇ ਸਨ। ਆਪ ਨੇ ਕਾਹੀ ਦੀ ਜੜ੍ਹ ਪੁੱਟ ਕੇ ਕਿਹਾ ਕਿ ਜ਼ਾਲਮ ਰਾਜ ਦੀ ਜੜ੍ਹ ਪੁੱਟੀ ਗਈ ਹੈ, ਮਲੇਰਕੋਟਲਾ ਦੀ ਜੜ੍ਹ ਹਰੀ ਰਹੇਗੀ, ਕਿਉਂਕਿ ਉਸ ਦੇ ਨਵਾਬ ਸ਼ੇਰ ਖਾਨ ਨੇ ਇਸ ਕਹਿਰੀ ਜ਼ੁਲਮ ਵਿੱਚ ਹਾਅ ਦਾ ਨਾਅਰਾ ਮਾਰਿਆ ਹੈ। ਇੱਕ ਆਹ ਦਾ ਨਾਅਰਾ ਮਾਰ ਕੇ ਜੜ੍ਹ ਰੱਖ ਲਈ ਮਲੇਰੀਏ ਜ਼ਾਲਮ ਤੁਰਕ ਦੀ ਜੜ੍ਹ ਕੱਟੀ ਹੈ ਬਿਨ ਦੇਰੀਏ।
ਰਾਏ ਕੱਲਾ ਜਗਰਾਵਾਂ ਕੋਲ ਤਿਹਾੜ ਇਲਾਕੇ ਦਾ ਸਰਦਾਰ ਸੀ। ਇਸ ਨੇ ਸੋਲਾਂ ਦਿਨ ਮਹਾਰਾਜ ਜੀ ਦੀ ਖਿਦਮਤ ਕੀਤੀ। ਇਸ ਸਮੇਂ ਮਹਾਰਾਜ ਜੀ ਲਾਗਲੇ ਪਿੰਡਾਂ ਵਿੱਚ ਵੀ ਚਲੇ ਜਾਇਆ ਕਰਦੇ ਸਨ। ਮਹਾਰਾਜ ਜੀ ਨੇ ਇਹ ਗੰਗਾਸਰ ਲੋਟਾ ਰਾਏ ਕੱਲੇ ਨੂੰ ਦੇ ਦਿੱਤਾ, ਜੋ ਉਸ ਸਮੇਂ ਰਾਏਕੋਟ ਦੀ ਰਿਆਸਤ ਦੇ ਹੁਕਮਰਾਨ ਅਤੇ ਮਹਾਰਾਜ ਜੀ ਦੇ ਪਿਆਰ ਵਾਲਾ ਸੀ। ਰਾਏ ਕੱਲਾ ਦਾ ਵੰਸ਼ਜ ਰਾਏ ਮੁਹੰਮਦ ਇਮਾਮ ਬਖਸ਼ ਫੈਜ਼ ਤਾਲਬ ਅਤੇ ਅਨਾਇਤ ਖਾਂ ਨੇ ਮਹਾਰਾਜ ਦੀ ਇਸ ਪ੍ਰੇਮ ਨਿਸ਼ਾਨੀ ਨੂੰ ਬੜੇ ਅਦਬ ਨਾਲ ਸਾਂਭਿਆ। ਅਨਾਇਤ ਖਾਂ ਦੇ ਪੰਜਾਹ ਸਾਲ ਦੀ ਉਮਰ ਵਿੱਚ ਇੱਕ ਪੁੱਤਰ ਹੋਇਆ ਸੀ, ਜੋ ਸਖਤ ਬਿਮਾਰ ਹੋ ਗਿਆ। ਉਸਨੇ ਬਾਬਾ ਨੰਦ ਸਿੰਘ ਜੀ ਕੋਲ ਪੁੱਤਰ ਦੀ ਸਲਾਮਤੀ ਦੀ ਫਰਿਆਦ ਕੀਤੀ। ਬਾਬਾ ਜੀ ਨੇ ਬਖਸ਼ਿਸ਼ ਨਾਲ ਬੱਚਾ ਠੀਕ ਹੋ ਗਿਆ ਤਾਂ ਉਹ ਧੰਨਵਾਦ ਕਰਨ ਆਇਆ। ਰਾਏ ਅਨਾਇਤ ਖਾਂ ਗੰਗਾ ਸਾਗਰ ਵੀ ਨਾਲ ਲੈ ਕੇ ਆਇਆ ਅਤੇ ਬਾਬਾ ਜੀ ਦੀ ਨੂੰ ਭੇਂਟ ਕੀਤਾ। ਨੇ ਗੰਗਾ ਸਾਗਰ ਨੂੰ ਮੱਥੇ ਨਾਲ ਲਾ ਕੇ ਬਚਨ ਕੀਤਾ ਤੇ ਇਹ ਦਾਤ ਕਲਗੀਧਰ ਪਾਤਸ਼ਾਹ ਜੀ ਦੀ ਬਖਸ਼ੀ ਹੋਈ ਹੈ, ਇਸ ਨੂੰ ਪ੍ਰੇਮ ਸਤਿਕਾਰ ਨਾਲ ਰੱਖੋ, ਇਸ ਨੂੰ ਤੁਹਾਡੇ ਕੋਲੋਂ ਕੋਈ ਨਹੀਂ ਖੋਹ ਸਕੇਗਾ। ਇੱਕ ਸਮੇਂ ਤੁਹਾਨੂੰ ਰਾਏਕੋਟ ਛੱਡ ਕੇ ਜਾਣਾ ਪਵੇਗਾ, ਪਰ ਜਿੰਨਾ ਚਿਰ ਤੁਸੀਂ ਦਸ਼ਮੇਸ਼ ਪਿਤਾ ਜੀ ਦੀ ਇਸ ਬਖਸ਼ਿਸ਼ ਨੂੰ ਪ੍ਰੇਮ ਅਤੇ ਸਤਿਕਾਰ ਨਾਲ ਰੱਖੋਗੇ, ਤੁਹਾਨੂੰ ਕਦੇ ਵੀ ਤੱਤੀ ਵਾ ਨਹੀਂ ਲੱਗੇਗੀ। ਵੰਡ ਵੇਲੇ ਇਸ ਪਰਿਵਾਰ ਨੂੰ ਪਾਕਿਸਤਾਨ ਜਾਣਾ ਪਿਆ, ਪਰ ਉਹਨਾਂ ਨੂੰ ਕੋਈ ਨੁਕਸਾਨ ਨਾ ਹੋਇਆ। ਰਾਏ ਕੱਲੇ ਤੇ ਬਖਸ਼ਿਸ਼ ਕਰਕੇ ਉਹ ਮੋਰੀਆਂ ਵਾਲਾ ਗੜਵਾ, ਇੱਕ ਖੰਡਾ, ਇੱਕ ਰੇਹਲ ਅਤੇ ਇੱਕ ਗਾਤਰੇ ਵਾਲੀ ਨਿੱਕੀ ਕਿਰਪਾਨ ਦੀ ਬਖਸ਼ਿਸ਼ ਕੀਤੀ। ਰਾਏ ਨੇ ਮਿਹਰਬਾਨ ਰਹਿਬਰ ਦੀਆਂ ਇਹ ਪਾਕ ਨਿਸ਼ਾਨੀਆਂ ਉਮਰ ਭਰ ਸਾਂਭ ਕੇ ਰੱਖੀਆਂ। ਅੱਜ ਕੱਲ੍ਹ ਇਹ ਕਿਰਪਾਨ ਨਾਭੇ ਦੇ ਗੁਰਦੁਆਰੇ ਸਿਰੋਪਾਏ ਵਿਖੇ ਸੁਸ਼ੋਭਿਤ ਹੈ। ਮਹਾਰਾਜ ਜੀ ਦਾ ਆਦੇਸ਼ ਸੀ ਕਿ ਇਹ ਖੰਡਾ ਜ਼ੁਲਮ ਦੇ ਵਿਰੁੱਧ ਹੀ ਵਰਤਣਾ ਹੈ, ਪਰ ਨੇ ਇਹ ਖੰਡਾ ਸ਼ਿਕਾਰ ਲਈ ਵਰਤ ਲਿਆ। ਉਸਨੇ ਖੰਡਾ ਲੈ ਕੇ ਇੱਕ ਹਿਰਨ ਦੇ ਪਿੱਛੇ ਘੋੜਾ ਦੌੜਾਇਆ, ਪਰ ਉਹ ਅਜਿਹਾ ਓਝਲਿਆ ਕਿ ਖੰਡਾ ਉਸਦੇ ਆਰ-ਪਾਰ ਹੋ ਗਿਆ ਤੇ ਉਹ ਥਾਂ ਤੇ ਹੀ ਢੇਰੀ ਹੋ ਗਿਆ। ਖੰਡਾ ਤੇ ਰੇਹਲ ਹੁਣ ਪਤਾ ਨਹੀਂ ਕਿੱਥੇ ਹਨ। ਮਹਾਰਾਜ ਜੀ ਦਾ ਗੜਵਾ ਬਾਅਦ ਵਿੱਚ ਗੰਗਾਸਰ ਦੇ ਨਾਂ ਨਾਲ ਪ੍ਰਸਿੱਧ ਹੋਇਆ, ਜੋ ਰਾਏ ਕੱਲੇ ਦੇ ਵਾਰਸ ਪਾਕਿਸਤਾਨ ਲੈ ਗਏ ਸਨ। ਇਹ ਪਵਿੱਤਰ ਨਿਸ਼ਾਨੀ ਰਾਏ ਦੇ ਖਾਨਦਾਨ ਵਿੱਚੋਂ ਹੀ ਰਾਏ ਅਜ਼ੀਜ਼ ਉੱਲਾ ਖਾਂ ਦੇ ਪਾਸ ਹੈ, ਜੋ ਬੜੇ ਸਤਿਕਾਰ ਨਾਲ ਉਹ ਦੇਸ਼ਾਂ ਵਿਦੇਸ਼ਾਂ ਵਿੱਚ ਘੁੰਮ ਕੇ ਇਸ ਦੇ ਦਰਸ਼ਨ ਕਰਵਾਉਂਦਾ ਹੈ। ਇਸ ਗੜਵੇ ਵਿੱਚ ਦੋ ਸੌ ਛਿਆਸੀ ਮੋਰੀਆਂ ਹਨ। ਜੇ ਇਸ ਵਿੱਚ ਰੇਤਾ ਪਾਇਆ ਜਾਂਦਾ ਹੈ ਤਾਂ ਉਹ ਗਿਰ ਜਾਂਦਾ ਹੈ, ਪਰ ਜੇ ਪਾਣੀ ਜਾਂ ਦੁੱਧ ਪਾਇਆ ਜਾਵੇ ਤਾਂ ਇੱਕ ਵੀ ਤੁਪਕਾ ਨਹੀਂ ਚੋਂਦਾ। ਅੱਜ ਵੀ ਰਾਏ ਅਜ਼ੀਜ਼ ਉੱਲਾ ਖਾਂ ਦੇ ਗੰਗਾ ਸਾਗਰ ਦੀ ਸਤਿਕਾਰ ਨਾਲ ਸੰਭਾਲ ਕਰ ਰਹੇ ਹਨ ਅਤੇ ਇਸ ਵਿੱਚ ਜਲ ਪਾ ਕੇ ਸੰਗਤਾਂ ਨੂੰ ਛਕਾਉਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।